ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 3 ਸੂਈਆਂ ਤੇ ਇੱਕ ਗੱਭਣ ਤੁਹਾਨੂੰ ਦਿਖਾਉਣੀ ਹੈ। 3 ਸੂਈਆਂ ਤੇ ਤਿੰਨਾਂ ਮਗਰ ਹੀ ਜਿਹੜੀਆਂ ਵੱਛੀਆਂ ਵਾ, ਤੇ ਵੱਛੀਆਂ ਵੀ ਮਗਰ ਚੰਗੀਆਂ ਵਾ, ਚੰਗੇ ਟੀਕੇ ਦੀਆਂ ਵੱਛੀਆਂ ਵਾ ਜਿਹੜੀਆਂ ਮਗਰ। ਇੱਕ ਤੁਹਾਨੂੰ ਇੱਕ ਐਸ਼ਰ ਵੈੜ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਬਸ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਵੀਰ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦੇ ਕਰੀ ਆਪਣਾ। ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
98552 03257।
ਹਾਂਜੀ, ਠੀਕ ਹੈ ਜੀ। ਤੇ ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਜੀ ਐਤਕੀ।
ਇਹ ਤਾਂ ਵੀਰ ਜੀ ਕੋਈ ਇੱਕ ਦੋ ਡੰਗਰ ਆਉਂਦੇ ਰਹੇ ਇਹਦੇ ਨਾਲ ਨੂੰ, ਤੁਹਾਨੂੰ ਪਤਾ ਵਿਕ ਜਾਂਦੇ ਰਹੇ ਸੀ।
ਠੀਕ ਹੈ। ਬਾਕੀ ਚਲੋ ਅੱਜ ਦਿਨ ਤੇ ਭਾਵੇਂ ਵੱਧ ਪਾਤੇ, ਪਰ ਵਹਿੜਾਂ ਸੋਹਣੀਆਂ ਅੱਜ ਆਪਣੇ ਕੋਲ।
ਹਾਂਜੀ, ਮਾਲ ਬਹੁਤ ਸੁਥਰਾ ਜੀ।
ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਵੈੜ ਜਿਹੜੀ, ਇੱਥੋਂ ਹੀ ਆਪਾਂ ਕਰਨੀ। ਕਾਫੀ ਖੂਬਸੂਰਤ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਜਿਹੜਾ ਦੇਖ ਸਕਦੇ ਜੀ, ਚੰਗੇ ਗੈਪ ਤੇ ਥਣ ਆ ਜਿਹੜਾ। ਤੇ ਦੱਸੀਏ ਵੀਰ ਜੀ ਕਿੰਨਵਾਂ ਸੂਆ ਜੀ ਇਹਦਾ?
ਇਹਦਾ ਵੀਰ ਜੀ ਪਹਿਲਾ ਸੂਆ ਜੇ, ਮੂੰਹ ਚਾਰ ਦੰਦ ਜੇ।
ਠੀਕ, ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ ਵੀਰ ਜੀ 5 ਤੋਂ 6 ਦਿਨ ਹੋ ਗਏ ਜੇ। ਆਹ ਵੱਛੀ ਜੇ ਵੀਰ ਜੀ ਇਹਦੇ ਮਗਰ।
ਠੀਕ ਹੈ। ਮਗਰ ਵੱਛੀ ਵੀ ਬੜੇ ਕਮਾਲ ਦੀ, ਚੰਗੇ ਟੀਕੇ ਦੀ ਵੱਛੀ ਆ।
ਹਾਂਜੀ, ਬਹੁਤ ਜ਼ਿਆਦਾ ਵੀਰ ਜੀ ਵੱਛੀ ਚੰਗੀ ਹੈ। ਵੇਖੋ ਹੁਣੇ ਹੀ ਕਿੰਨੀ ਹਾਈਟ ਹੈ,
ਆਹ ਦੇਖ ਸਕਦੇ ਹਾਈਟ ਲੈਂਥ ਵੱਛੀ ਦੀ ਹੁਣ ਤੋਂ ਹੀ ਚੰਗੀ ਆ। ਬਾਕੀ ਕੋਈ ਵੀਰ ਸਾਂਭਣ ਵਾਲਾ ਲੈ ਜੇ ਤੇ ਚੰਗੀ ਵੱਛੀ ਤਿਆਰ ਹੋਣੀ ਹੈ ਇਹ ਵੀ।
ਇਸ ਹਿਸਾਬ ਨਾਲ 10-11 ਮਹੀਨੇ ਦੀ ਵੱਛੀ ਤਿਆਰ ਹੋਣ ਵਾਲੀ ਆ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਜੇ ਵੈੜ ਕੋਲ ਦੁੱਧ ਤਿਆਰ? ਬਿਲਕੁਲ
ਦੁੱਧ ਵੀਰ ਜੀ ਕੋਲ 18 ਕਿਲੋ ਜੇ ਹਲੇ।
ਬਿਲਕੁਲ ਤਿਆਰ ਜੇ, ਦੋ ਟਾਈਮ ਚਵਾ ਦੋਗੇ?
ਹਾਂਜੀ, ਬਿਲਕੁਲ ਰੈਡੀ ਜਿਹੜਾ ਹੁਣ ਰੈਡੀ। ਹਾਂਜੀ ਹਾਂਜੀ, ਭਾਵੇਂ ਚਾਰ ਟਾਈਮ ਚੋਈ ਜਾਵੇ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ ਇਹ 23-24 ਕਿਲੋ ਚਵਾਊਗੀ ਵੱਛੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਥੋੜਾ ਜਿਹਾ ਰੱਸੀ ਦਾ ਕਰਦੀ ਆ, ਤਾਂ ਇਹ ਕਿ ਪਿੱਛੋਂ ਖੁੱਲੀਆਂ ਆਈਆਂ ਹੁੰਦੀਆਂ ਵਾ।
ਵੱਛੀ ਵੀਰ ਜੀ ਲਈ ਨਾ ਫਾਰਮ ਜਦੋਂ ਖੁੱਲੀ ਖੱਲੀ ਰਹੀ ਇੱਥੇ।
ਠੀਕ ਹੈ ਜੀ,
ਹਾਂਜੀ, ਉਹ ਰੱਸੇ ਤੋਂ ਥੋੜੀ ਜਿਹੀ ਔਲ ਜੀ ਕਰਦੀ ਆ, ਬਾਕੀ ਠੰਡੀ ਠੁੰਡੀ ਬੜੀ ਆ।
ਠੀਕ ਹੈ। ਇਸ ਤਰ੍ਹਾਂ ਥੋੜਾ ਕਿ ਡਰਦੀ ਆ।
ਨਹੀਂ, ਇਹ ਤਾਂ ਇਦਾਂ ਮਰਜ਼ੀ ਥੱਲੇ ਬਹਿ ਜਾਓ, ਕੋਈ ਗੱਲ ਹੀ ਨਹੀਂ ਤੇ।
ਆਹ ਦੇਖ ਸਕਦੇ ਹੈਗੀ ਠੰਡੀ ਧੀਰੀ ਆ ਜਿਹੜੀ।
ਹਾਂਜੀ, ਆਹੋ, ਸੁਭਾਅ ਬਹੁਤ ਚੰਗਾ।
ਆਹ ਦੇਖ ਸਕਦੇ ਚਵਾ ਵੀ ਜਿਹੜਾ ਇਹਦਾ। ਠੀਕ ਹੈ ਜੀ, ਬੰਦ ਵੀਰ ਜੀ। ਬਾਕੀ ਵੈੜ ਆ, ਉਹ ਤੇ ਇਹਨੇ ਆਪੇ ਦੱਸ ਹੀ ਦਿੱਤਾ ਵਾ।
ਦੁੱਧ ਮੌਕੇ ਤੇ ਜਿਹੜਾ ਕਹਿੰਦਾ ਕਿ 18 ਲੀਟਰ ਹੈਗਾ ਵਾ, ਉਹ ਤੁਸੀਂ ਆਪਣੀ ਚਵਾਈ ਆਪ ਕਰਕੇ ਖੜਨੀ ਆ। ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਵੇਖੋ, ਇਹੋ ਜਿਹੀਆਂ ਵੱਛੀਆਂ ਦਾ ਤੁਹਾਨੂੰ ਪਤਾ ਮੰਡੀਆਂ ਦੇ ਲੱਖ ਲੱਖ ਸਵਾ ਸਵਾ ਲੱਖ ਕਰੀ ਜਾਂਦੇ ਆ।
ਹਾਂਜੀ ਹਾਂਜੀ,
ਤੇ 85,000 ਦੀ ਵੱਛੀ ਦੇ ਦਾਂਗੇ।
85,000 ਦੀ ਦੇ ਦੋਗੇ।
ਹਾਂਜੀ।
ਮੌਕੇ ਤੇ ਹੋਰ ਕਰ ਦੋਗੇ ਮਾਨ?
ਹੋਰ ਹੋ ਜੂਗੀ ਜੀ 2000 ਛੋਟ ਹੋਰ ਕਰਦਾ, 83 ਦੇ ਦਾਂਗੇ।
ਅੱਛਾ, 83,000 ਦੀ ਦੇ, ਚਲੋ ਕੋਈ ਫੋਨ ਲਾਵੇ ਹਨਾ।
ਹਾਂਜੀ।
ਤੇ ਬਾਕੀ ਦੁੱਧ 18 ਲੀਟਰ ਘਰੋਂ ਚਵਾ ਦੋਗੇ?
ਬਿਲਕੁਲ ਵੀਰ ਜੀ, ਰੈਡੀ, ਭਾਵੇਂ ਚਾਰ ਟਾਈਮ ਚੋਈ ਜਾਵੇ ਇੱਥੇ ਆ ਕੇ ਸਾਈ ਪਾਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਇੱਕ ਅਰਸ਼ਰ ਵੈੜ, ਤੁਹਾਨੂੰ ਦਿਖਾਵਾਂਗੇ। ਤੇ ਇਹਦੇ ਵੀ ਥਣ ਲਾਗੇ ਤਾਂ ਦੇਖ ਸਕਦੇ ਜੀ, ਕਾਫੀ ਪਿਆਰੇ ਆ ਜਿਹੜੇ। ਕਿੰਨਵਾਂ ਸੂਆ ਸੂਣਾ ਜੀ ਵੀਰ ਜੀ ਨੇ?
ਇਹਦਾ ਵੀਰ ਜੀ ਦੂਜਾ ਸੂਆ ਜੇ।
ਦੂਸਰਾ ਸੂਆ ਆ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੀ?
ਦੁੱਧ ਵੀਰ ਜੀ 18-20 ਕਿਲੋ ਪਹਿਲੇ ਸੂਏ ਚ ਆਇਆ ਜਿਹਨੇ ਵੀ।
ਅੱਛਾ, ਠੀਕ ਆ।
ਹਾਂਜੀ, ਇੱਥੋਂ ਲਾਗੋਂ ਹੀ ਆਪਣੇ ਲਈ ਆ। ਹਾਂਜੀ।
ਤੇ ਇਹ ਕਿੰਨਾ ਚਵਾਈ ਜਾਊਗੀ?
ਪਲੱਸ ਹੀ ਚੱਲੂ ਵੀ ਤੋਂ ਹੁਣ।
ਠੀਕ, ਤੋਰੋ ਫਿਰ ਇਹਨੂੰ ਵੀ।
ਹਾਂਜੀ।
ਆਹ ਦੇਖ ਸਕਦੇ ਜੀ, ਕਾਫੀ ਖੂਬਸੂਰਤ ਕਲਰ ਆ ਜਿਹੜਾ ਇਹਦਾ। ਅੱਜ ਲੈ ਆਓ ਜੀ। ਬਾਕੀ ਇਹੋ ਜਿਹਾ ਪਸ਼ੂ ਘਰੇ ਬੱਝਾ ਵੀ ਜਿਹੜਾ ਸੋਹਣਾ ਲੱਗਦਾ ਵਾ। ਬਾਕੀ ਅਜੇ ਤਿਆਰ ਹੋਣੀ ਆ ਇਹ। ਥੋੜਾ ਕੁ ਭੱਜਦੀਆਂ ਵਾ, ਝੱਬੂ ਝੁੱਬੂ ਦੀ ਆਦਤ ਇਹਨਾਂ ਨੂੰ ਘੱਟ ਹੀ ਆ। ਕਈ ਵਾਰੀ ਪਿੱਛੋਂ ਝੱਬੂ ਦੀ ਆਦਤ ਹੁੰਦੀ ਨਹੀਂ ਆ।
ਇਹ ਵੀਰ ਜੀ ਜੋੜਾ ਹੀ ਲਿਆ ਇਕੱਠਾ ਇੱਕੋ ਹੀ ਫਾਰਮ ਚੋਂ, ਤੇ ਖੁੱਲੀਆਂ ਖੱਲੀਆਂ ਰਹੀਆਂ ਤੇ ਉਹਦੇ ਕਰਕੇ।
ਠੀਕ ਹੈ ਜੀ। ਇੱਕੋ ਹੀ ਘਰੋਂ ਆਈਆਂ ਵੀਰ ਜੀ ਨੇ, ਕਹਿੰਦੇ ਕਿ ਦੋਵੇਂ ਹੀ
ਬਾਕੀ ਉਹ ਤਾਂ ਠੰਡੀ ਠੁੰਡੀ, ਉਹਦਾ ਕੋਈ ਚੱਕਰ ਨਹੀਂ,
ਭਲਾ ਭੁਲਾ ਹਵਾਨੇ ਤੇ ਕੁਛ ਪੈਂਦੀਆਂ, ਢਿੱਲਾਂ ਢੁੱਲਾਂ ਕਾਫੀ ਆ।
ਡਰਦੀ ਹੈ ਜਰਾ।
ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਤੁਹਾਨੂੰ ਪਤਾ ਰੰਗ ਰੁੰਗ ਇਹੋ ਜਿਹਾ ਇੰਨੀ ਲੱਭਦੀ ਨਹੀਂ ਗੀ ਯਾਰ ਸ਼ਹਿਰ ਤੇ।
ਹਾਂਜੀ ਹਾਂਜੀ,
ਤੇ 55,000 ਦੇ ਦਾਂਗੇ।
55,000 ਦੀ ਦੇ ਦਿਓ।
ਹਾਂਜੀ।
ਮੌਕੇ ਤੇ ਹੋਰ ਕਰ ਦੋਗੇ ਮਾਨ?
2000 ਵੀਰ ਜੀ ਹੋਰ ਛੱਡ ਦਾਂਗੇ, 53 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆ ਵੀ ਸੂਈ ਸਵਾਈ ਜੇ, ਆ ਬੱਚਾ ਲੱਗ ਗਿਆ ਸੀ ਥੱਲੇ ਇਹਦੇ, ਤੇ ਤਾਜੀ ਸੂਈ ਆ, ਉਹ ਨਾੜੂ ਜਿਹੜਾ ਨਾਲ ਹੀ ਇਹਦੇ ਮਗਰ ਵੱਛੀ।
ਹਾਂਜੀ, ਸੂਈ ਜੇ ਵੀਰ ਜੀ ਵੱਛੀ ਇਹ। ਹਟ। ਵੱਛੀ ਜੇ ਵੀਰ ਜੀ ਇਹ ਵੀ।
ਠੀਕ ਹੈ ਜੀ, ਸਾਰੀਆਂ ਮਗਰ ਹੀ ਵੱਛੀਆਂ ਵਾ ਜੀ।
ਹਾਂ, ਵੱਛੀ ਜਰਸੀ ਜੀ ਕਰਾਓ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ 4 ਦਿਨ ਹੋ ਗਏ ਜੀ।
4 ਕੁ ਦਿਨ ਹੋ ਗਏ ਆ।
ਹਾਂਜੀ।
ਤੇ ਆ ਥਣ ਇਹਦੇ ਵੀ ਲਾਗੇ ਤਾਂ ਦੇਖ ਸਕਦੇ ਜੇ। ਤੇ ਕਿੰਨਾ ਕੁ ਦੁੱਧ ਇਹਦੇ ਕੋਲ
ਇਸ ਲਈ ਵੀਰ ਜੀ 12 ਕਿਲੋ ਬੋਲਾ ਬੋਲਾ ਜੀ, ਤਿਆਰ ਬਿਲਕੁਲ ਜਿਹੜਾ।
ਤਿਆਰ ਆ ਜਿਹੜਾ? ਠੀਕ ਆ। ਤੇ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ। ਦੁੱਧ 15-16 ਕਿਲੋ ਚਵਾਈ ਜਾਊਗੀ ਆਰਾਮ ਨਾਲ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਆਹ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਜੀ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ 35,000 ਦੇ ਦਾਂਗੇ।
35,000 ਦੀ ਦੇ ਦੋਗੇ?
ਹਾਂਜੀ।
ਬਾਕੀ ਚਲੋ ਛੋਟ ਛਾੜ ਵਿੱਚੋਂ ਕਰ ਦੋਗੇ, ਹਨਾ?
ਹੋ ਜੂਗੀ ਵੀਰ ਜੀ, ਹੋ ਜੂਗੀ।
ਤੇ ਦੁੱਧ 12 ਲੀਟਰ ਹੈਗਾ ਪੱਕਾ ਮੌਕੇ ਤੇ?
ਹਾਂਜੀ, ਦੁੱਧ ਵੀਰ ਜੀ ਹਾਲੇ 12 ਕਿਲੋ ਬੋਲਾ ਤਿਆਰ ਜੀ, ਬਿਲਕੁਲ ਰੈਡੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਆ ਗਈ ਇੱਕ ਚੌਥੇ ਨੰਬਰ ਤੇ। ਇਹਦੇ ਮਗਰ ਵੀ ਵੱਛੀ ਆ ਜਿਹੜੀ। ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ 14 ਤੋਂ 15 ਕਿਲੋ ਤਿਆਰ ਜੀ।
ਤਿਆਰ ਹੈ ਜਿਹੜਾ ਬਿਲਕੁਲ।
ਹਾਂਜੀ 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 ਵੀਰ ਜੀ, ਦੋ ਟਾਈਮ ਜਿੱਦਾਂ ਮਰਜ਼ੀ ਕੋਈ ਆਪਣੀ ਤਸੱਲੀ ਕਰਕੇ ਖੜੇ।
ਦੋ ਟਾਈਮ ਚਵਾ ਦੋਗੇ ਘਰੋਂ? ਠੀਕ ਹੈ। ਇਹ ਹੈ ਕਿ ਤੁਹਾਡੇ ਘਰੇ ਦੁੱਧ ਪੂਰਾ ਹੋਵੇ ਤੇ ਕੋਈ ਲੈ ਜੇ, ਨਾ ਹੋਵੇ ਤੇ ਇੱਥੇ ਰਹਿਣ ਦੇ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਕੋਈ ਚੱਕਰ ਹੀ ਨਹੀਂ ਵੀਰ ਜੀ ਦੁੱਧ ਦਾ। ਬਾਕੀ ਆਪਾਂ ਇਹੋ ਜਿਹਾ ਕਦੀ ਆਪਾਂ ਝੂਠ ਨਹੀਂ ਮਾਰ ਕੇ ਡੰਗਰ ਦਿੱਤਾ ਵੀ ਜਾ ਕੇ 12 ਕਹਾਂਗੇ ਤੇ ਜਾ ਕੇ 8 ਨਿਕਲੂਗਾ ਜਾਂ 15 ਕਹਾਂਗੇ 10 ਨਿਕਲੂਗਾ। ਉਹ ਨਹੀਂ ਗੱਲ, ਇਹ ਹੋ ਸਕਦਾ ਵੀ ਚਲੋ ਜਿੱਦਾਂ 15 ਵਾ ਤੇ ਜਾ ਕੇ ਕਿਲੋ ਅੱਧਾ ਕਿਲੋ ਡੰਗਰ ਪਿੰਡ 'ਚ ਘਟ ਜਾਂਦਾ, ਵੱਖਰੀ ਗੱਲ ਆ।
ਹਾਂਜੀ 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 ਹਾਂਜੀ।
ਹੋਰ ਬਾਕੀ ਜੇ 16 ਹੋਊ ਤਾਂ ਫੇਰ ਹੀ ਮੈਂ 15 ਕਹੂੰ, ਜਿੱਥੇ 15 ਉੱਥੇ 14 ਕਹੂੰਗਾ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਤੋਰ ਦਈਏ ਇਹਨਾਂ ਨੂੰ।
ਉਹਨਾਂ ਵੱਧ ਘੱਟ ਦਸੀਦਾ ਕਿਲੋ।
ਬਾਕੀ ਆਹ ਵੱਛੀ ਆਪਣੀ ਸਮਝਣਾ ਕੋਈ ਵੇਖ ਲੈ ਕਿੰਨੇ ਕੁ ਚਿਰ ਦੀ ਹੋਊਗੀ, ਆਪਣਾ ਅੰਦਾਜ਼ਾ ਲਾ ਲੇ ਕੋਈ।
ਇਹਨੂੰ
ਲੈ ਜਾ ਵੀਰ ਜੀ। ਦੁੱਧ ਮੌਕੇ ਤੇ ਜਿਹੜਾ ਕਹਿੰਦੇ ਕਿ 15 ਲੀਟਰ ਹੈਗਾ ਇਹਦੇ ਕੋਲ। ਤੇ ਉਸ ਤਰ੍ਹਾਂ ਵੀਰ ਜੀ ਥਣ ਥੁਣ ਓਕੇ ਸਾਰੇ?
ਵੀਰ ਜੀ ਇਹਦੇ ਇਸ ਥਣ ਚ ਅਗਲੇ ਚ ਥੋੜੀਆਂ ਧਾਰਾਂ ਘੱਟ ਜੇ, 15-20 ਧਾਰਾਂ ਘੱਟ ਜੇ ਤੇ ਅੱਧਾ ਲਾ ਲਓ ਤੁਸੀਂ, ਅੱਧਿਓ ਵੱਧ ਆ।
ਅੱਛਾ, ਅੱਧਾ ਥਣ ਜੇ ਅਗਲਾ ਇੱਕ। ਠੀਕ ਹੈ ਜੀ।
ਹਾਂ, ਥਣ ਉਹਦਾ ਅੱਧਿਓ ਵੱਧ ਆ, ਚਲੋ ਅੱਧਾ ਲਾਓ ਤੁਸੀਂ।
ਤੇ ਮੁੱਲ ਇਹਦਾ
ਮੁੱਲ ਇਹਦਾ ਵੀਰ ਜੀ ਬਿਲਕੁਲ ਜਾਇਜ਼ ਹੀ ਆ, 32,000 ਦੇ ਦਾਂਗੇ।
ਕਿੰਨਾ? 32,000 ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ, ਦੁੱਧ ਵੀਰ ਜੀ ਬਿਲਕੁਲ ਰੈਡੀ 15 ਕਿਲੋ
ਦੁੱਧ 15 ਲੀਟਰ ਹੈਗਾ ਵਾ। ਤੇ ਹੋਰ ਕਰ ਦੋਗੇ ਮਨ?
ਹੋ ਜਾਊਗਾ ਵੀਰ ਜੀ। ਹੋਰ ਹਾਂਜੀ ਵੇਖ ਲਓ ਜਿੰਨੇ ਜੀ ਕਰਦਾ, ਦੱਸ ਦਿਓ ਤੁਸੀਂ, ਦੱਸ ਕਰ ਦਿਓ, ਕੋਈ ਗੱਲ ਨਹੀਂ।
ਕਿੰਨੇ ਦੀ, ਕਿੰਨੇ ਦੀ ਦੇ ਦਈਏ? 30 ਦੀ ਕਰ ਦਈਏ ਪੂਰੇ ਦੀ? ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਠੀਕ ਹੈ ਵੀਰ ਜੀ, ਮਿਹਰਬਾਨੀ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।